ਹਰਿਦੁਆਰ ਗਈ ਕਾਂਵੜ ਯਾਤਰਾ ਦੌਰਾਨ ਇੱਕ 17 ਸਾਲਾ ਨੌਜਵਾਨ ਜਸਕਰਨ ਸਿੰਘ ਗੰਗਾ ਨਦੀ ਦੇ ਵਿੱਚ ਰੁੜ ਗਿਆ, ਜੋ ਕਿ ਹੁਣ ਲਾਪਤਾ ਦੱਸਿਆ ਜਾ ਰਿਹਾ ਹੈ। ਹਾਲਾਂਕਿ ਕੁਝ ਲੋਕਾਂ ਦੇ ਵੱਲੋਂ ਉਸ ਦੇ ਡੁੱਬਣ ਦੇ ਨਾਲ ਮੌਤ ਹੋਣ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ। ਦੱਸ ਦਈਏ ਕਿ ਜਸਕਰਨ ਆਪਣੇ ਪਿਤਾ ਸੋਢੀ ਰਾਮ ਦੇ ਨਾਲ ਕਾਂਵੜ ਯਾਤਰਾ ਲੈ ਕੇ ਬਲਾਚੌਰ ਚੋਂ ਹਰਿਦੁਆਰ ਗਿਆ ਸੀ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਜਦੋਂ ਹਰਿਦੁਆਰ ਪਹੁੰਚਣ ਤੋਂ ਬਾਅਦ ਉਹ ਆਪਣੇ ਹੋਰ ਸਾਥੀਆਂ ਸਮੇਤ ਗੰਗਾ ਨਦੀ ਦੇ ਵਿੱਚ ਨਹਾਉਣ ਦੇ ਲਈ ਉਤਰਿਆ ਤਾਂ ਇਸ ਦੌਰਾਨ ਉਸ ਦਾ ਪੈਰ ਫਿਸਲ ਗਿਆ ਅਤੇ ਉਹ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਿਆ। ਇਸ ਦੌਰਾਨ ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਪਰਿਵਾਰ ਦੇ ਵਿੱਚ ਹੁਣ ਸੋਗ ਦੀ ਲਹਿਰ, ਮਾਂ ਪਿਓ ਸਮੇਤ ਪੂਰਾ ਪਰਿਵਾਰ ਸਦਮੇ ਦੇ ਵਿੱਚ ਹੈ। ਪਰਿਵਾਰਿਕ ਮੈਂਬਰਾਂ ਨੇ ਦੱਸਿਆ ਕਿ ਜਸਕਰਨ ਪਹਿਲੀ ਵਾਰ ਡੀਜੇ ਦੀ ਟੀਮ ਲੈ ਕੇ ਕਾਂਵੜ ਯਾਤਰਾ ਦੇ ਵਿੱਚ ਗਿਆ ਸੀ, ਪਰ ਉਹਨਾਂ ਨੂੰ ਕੋਈ ਉਮੀਦ ਨਹੀਂ ਸੀ ਕਿ ਅਜਿਹੀ ਦੁਰਘਟਨਾ ਜਿਹੜੀ ਹੈ ਉਸ ਦੇ ਨਾਲ ਵਾਪਰ ਜਾਵੇਗੀ ਅਤੇ ਉਹਨਾਂ ਦਾ ਪੁੱਤ ਹੁਣ ਵਿਛੜ ਜਾਵੇਗਾ। ਦੂਜੇ ਪਾਸੇ ਹਰਿਦੁਆਰ ਪੁਲਿਸ ਦੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਜਸਕਰਨ ਸਿੰਘ ਦੀ ਭਾਲ ਵੀ ਸ਼ੁਰੂ ਕਰ ਦਿੱਤੀ ਗਈ। ਗੰਗਾ ਦੇ ਕੰਢਿਆਂ ਅਤੇ ਵਹਾਅ ਵਾਲੇ ਖੇਤਰਾਂ 'ਚ ਐਨਡੀਆਰਐਫ ਦੀ ਟੀਮ ਵੀ ਮੁਕੰਮਲ ਢੰਗ ਦੇ ਨਾਲ ਲੱਗੀ ਹੋਈ ਹੈ। ਹਾਲਾਂਕਿ ਘਟਨਾ ਨੂੰ ਲੈ ਕੇ ਕਈ ਘੰਟੇ ਬੀਤ ਚੁੱਕੇ ਨੇ, ਪਰ ਹਜੇ ਤੱਕ ਨਾ ਤਾਂ ਜਸਕਰਨ ਸਿੰਘ ਮਿਲਿਆ ਅਤੇ ਨਾ ਹੀ ਉਸ ਸੰਬੰਧੀ ਕੋਈ ਵੀ ਜਾਣਕਾਰੀ ਮਿਲੀ ਹੈ। ਪੁਲਿਸ ਵੱਲੋਂ ਜਾਂਚ ਜਾਰੀ ਹੈ। ਜਸਕਰਨ ਦੇ ਸਾਥੀ ਯਾਤਰੀਆਂ ਦੇ ਬਿਆਨਾਂ ਦੇ ਆਧਾਰ ਤੇ ਵੀ ਜਾਂਚ ਅੱਗੇ ਵਧਾਈ ਜਾ ਰਹੀ ਹੈ। ਪਰਿਵਾਰ ਨੇ ਉਮੀਦ ਜਤਾਈ ਕਿ ਪੁਲਿਸ ਜਲਦ ਹੀ ਜਸਕਰਨ ਬਾਰੇ ਕੋਈ ਪੱਕੀ ਖਬਰ ਲੈ ਕੇ ਆਵੇਗੀ ਜਾਂ ਫਿਰ ਉਸ ਨੂੰ ਹੀ ਲੈ ਕੇ ਆਵੇਗੀ।
ਆਪਣੇ ਡੈਡੀ ਨਾਲ ਡੀਜੇ ਲੈ ਕੇ ਗਏ ਸੀ ਉੱਥੇ ਕਾਵੜ ਯਾਤਰਾ ਤੇ ਵੀ। ਉੱਥੇ 2 ਦਿਨ ਰਹੇ ਆ, ਦੂਸਰੇ ਦਿਨ ਨਹਾਉਣ ਗਏ ਆ। ਸਾਨੂੰ ਤਾਂ ਦੱਸਿਆ, ਕਹਿੰਦੇ ਅਸੀਂ ਨਹਾਉਣ ਚੱਲੇ ਆ। ਚਾਹ ਪਾਣੀ ਪੀ ਕੇ ਗਏ ਆ ਤੇ ਨਹਾਉਣ ਗਏ ਦਰਿਆ ਦੇ ਵਿੱਚ, ਗਾਂਹ ਦੂਰ ਚਲੇ ਗਏ ਆ। ਤਿੰਨ ਚਾਰ ਮੁੰਡੇ ਸੀਗੇ ਨਾਲ, ਉਹ ਵੀ ਨਾਲ ਹੀ ਨਹਾਉਂਦੇ ਸੀਗੇ। ਉਹ ਨਹਾ ਕੇ ਬਾਹਰ ਨਿਕਲੇ, ਇਹਨਾਂ ਦਾ ਸੰਗਲ ਨਾਲ ਹੱਥ ਛੁੱਟ ਗਿਆ। ਛੁੱਟਣ ਦੇ ਨਾਲ ਹੀ ਪਾਣੀ ਦੇ ਵਿੱਚ ਗਾਂਹ ਰੁੜ ਗਿਆ ਜਾ ਕੇ। ਮੁੰਡਿਆਂ ਨੇ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਵੀ ਡੁੱਬਿਆ ਨਾਲ ਦੇ ਸੀ, ਪਰ ਉਹ ਲੱਭਿਆ ਨਹੀਂ ਹੈਗਾ, ਉਹਨਾਂ ਦੇ ਹੱਥ ਨਹੀਂ ਆਇਆ। ਹਾਂਜੀ। ਸਾਡੇ ਦਾ ਜਸਕਰਨ ਸੀ ਤੇ ਸੋਢੀ ਸੀ ਨਾਲ ਉਹਦਾ ਡੈਡੀ ਉਹਨਾਂ ਦਾ, ਤੇ ਮੁੰਡੇ ਨਾਲ ਰੱਖੇ ਹੋਏ ਸੀ ਤਿੰਨ ਚਾਰ ਮਾਲਾਂ ਦੇ, ਇੱਕ ਹਿਮਾਚਲ ਦਾ ਸੀਗਾ ਸੁਨੀਲ, ਬਾਕੀ ਸਾਨੂੰ ਪਤਾ ਤਾਂ ਹੈ ਨਹੀਂ ਉਹਨਾਂ ਦੇ ਨਾਵਾਂ ਦਾ। ਤਿੰਨ ਚਾਰ ਮੁੰਡੇ ਕਹਿੰਦੇ ਨਾਲ ਸੀ। ਹਾਂਜੀ, ਹਰਿਦੁਆਰ ਗਏ ਸੀ। ਗਏ ਹੋਆ ਕੱਲ੍ਹ ਦੇ ਦੇਖਣ, ਹਲੇ ਤਾਂ ਸਾਨੂੰ ਕੁਛ ਨਹੀਂ ਪਤਾ ਲੱਗਾ। ਕਹਿੰਦੇ ਰਸ਼ ਬਹੁਤ ਹੈ, ਮਤਲਬ ਕਰੋੜਾਂ ਦੀ ਤਾਦਾਦ 'ਚ ਦੁਨੀਆ ਹੈ ਉੱਥੇ। ਹਾਂਜੀ।
ਹਾਲੇ 5 ਘੰਟੇ ਦਾ ਕਹਿੰਦੇ ਰਸਤਾ ਮੂਹਰੇ ਰਸਤਾ ਬੰਦ ਕੀਤਾ ਹੋਇਆ ਆ, ਤੇ ਸਾਤੋਂ ਲੰਘ ਨਹੀਂ ਹੁੰਦਾ ਹੈਗਾ। ਪੁਲਿਸ ਰਿਪੋਰਟ ਵੀ ਲਿਖਾਈ ਹੋਈ ਆ। ਉਹ ਕਹਿੰਦੇ ਪੁਲਿਸ ਉੱਧਰ ਮਤਲਬ ਮੇਲੇ ਤੇ ਪਹੁੰਚੀ ਹੋਈ ਹੈ।
ਸਾਡੇ ਛੋਟੇ ਭਰਾ ਮੇਰਾ ਸੋਢੀ ਰਾਮ ਵੀ ਆਪਣੀ ਲੜਕੀ ਨੂੰ ਲੈ ਕੇ ਡੀਜੇ ਲੈ ਕੇ ਗਏ ਬਲਾਚੌਰ ਤੋਂ ਹਰਿਦੁਆਰ ਗਏ ਤੇ 2 ਦਿਨ ਹੋ ਗਏ ਸੀ ਤਿੰਨ ਦਿਨ ਉੱਥੇ ਗਏ ਨੂੰ। ਤੀਏ ਦਿਨ ਨਹਾਉਣ ਚਲੇ ਗਏ ਇਹ। ਨਹਾ ਕੇ ਮਤਲਬ ਇਹਨੇ ਉਹ 7-8 ਜਣੇ ਨਹਾਉਣ ਗਏ, ਇਹ ਵੀ ਨਾਲੇ ਹੀ ਸਾਡੇ ਭਰਾ ਵੀ ਸੋਢੀ ਵੀ। ਨਹੀਂ, ਇਹ ਇੱਥੇ ਨਹਾਉਂਦੇ ਸੀ, ਉਹ ਥੋੜ੍ਹਾ ਜਿਹਾ ਗਾਹਾਂ ਨੂੰ ਗਿਆ, ਉੱਥੇ ਸੀਗਾ ਮਤਲਬ ਉਹ ਪਾਣੀ ਜ਼ਿਆਦਾ ਤੇ ਉਹਦਾ ਪੈਰ ਫਿਸਲਿਆ, ਉਹ ਪਾਣੀ ਦੇ ਘੇਰੇ 'ਚ ਆ। ਹਾਲੇ ਤੇ ਮਿਲਿਆ ਨਹੀਂ। ਰਿਪੋਰਟ ਦਰਜ ਕਰਾਈ ਹੋਈ ਜੀ ਥਾਣੇ, ਰਿਪੋਰਟ ਦਰਜ ਕਰਾਈ ਹੈ। ਹੁਣ ਸਾਡੇ ਦੋ ਭਰਾ ਮੇਰੇ ਤੋਂ ਛੋਟੇ ਮਨਜੀਤ ਤੇ ਸਰਜੀਤ ਉੱਥੇ ਗਏ ਹੋਏ, ਉਹ ਭਾਲ 'ਚ ਗਏ ਆ। ਹਾਲੇ ਹੁਣ ਕੋਸ਼ਿਸ਼ ਕਰਦੇ ਆ ਪੂਰੀ ਵੀ ਹਾਲੇ ਕੋਈ ਸਾਨੂੰ ਮਿਲਿਆ ਨਹੀਂ ਹਾਲੇ ਕੋਈ। ਮੁੰਡਾ ਐਤਕੀ 12 ਕੀਤੀਆਂ ਜੀ ਉਹਨੇ ਤੇ ਹੁਣ ਹਾਲੇ ਕੋਈ ਨਹੀਂ ਕਰਦਾ, ਐਤਕੀ 12 ਕੀਤੀ, ਪੜ੍ਹਦਾ ਸੀ, 12ਵੀਂ 'ਚ ਪੜ੍ਹਦਾ ਸੀ।
ਇਹ ਉੱਥੇ ਜੀ ਡੀਜੇ ਬੁੱਕ ਹੋਇਆ, ਲੈ ਕੇ ਗਏ 17 ਤਰੀਕ ਨੂੰ। 17 ਤਰੀਕ ਤੋਂ ਬਾਅਦ ਇਹ ਗਏ ਕਾਂਵੜ ਯਾਤਰੀਆਂ ਦੇ ਨਾਲ। ਉੱਥੇ ਇਹ 18 ਨੂੰ ਸ਼ਾਮ ਨੂੰ ਪਹੁੰਚ ਗਏ। ਉਸ ਤੋਂ ਬਾਅਦ ਇਹ ਥੱਕੇ ਹੋਏ ਸੀਗੇ, ਕਹਿਣ ਲੱਗੇ ਵੀ ਅਸੀਂ ਨਹਾਉਣਾ, ਮੁੰਡੇ ਵੀ ਕਹਿਣ ਲੱਗੇ। ਨਾਲ ਹੀ ਉਹ ਜਿੱਥੇ ਗੱਡੀਆਂ ਲੱਗਦੀਆਂ, ਕਾਰ ਟਰੱਕ ਲਾਏ ਹੋਏ ਆ, 25-30 ਟਰੱਕ ਆ, ਤੇ ਉੱਥੇ ਵੀ ਜਾ ਕੇ ਨਾਲ ਹੀ ਉਹ ਹੈਗਾ ਉੱਥੇ ਨਹਾਉਣ ਲੱਗ ਪਿਆ। ਜਦੋਂ ਨਹਾਉਣ ਲੱਗੇ ਤਾਂ ਉਹਦਾ ਵਾਕਿਆ ਇਹ ਹੋਰ ਜਗ੍ਹਾ, ਉਹ ਥੋੜ੍ਹੀ ਜਿਹੀ ਜਿੱਦਾਂ ਹੁਣ ਤਿੰਨ ਚਾਰ ਬੰਦੇ ਨਹਾਉਣ ਗਏ, ਮੈਂ ਇੱਥੇ ਕੁ ਨਹਾਉਣਾ, ਇੱਥੇ ਨਹਾਉਣਾ। ਉਹ ਫਿਰ ਕੁਦਰਤੀ ਜਿਹੜਾ ਸੰਗਲ ਫੜਿਆ, ਕੀ ਹੋਇਆ, ਉਹ ਖਿਸਕ ਗਿਆ ਥੱਲੇ। ਉਸ ਤੋਂ ਬਾਅਦ
ਇਹ ਗਏ ਕਿੱਥੇ ਸੀਗੇ ਕੰਮ?
ਹਰਿਦੁਆਰ ਜੀ।
ਹਰਿਦੁਆਰ ਪਹੁੰਚ ਕੇ
ਇਹ ਹਾਦਸਾ ਹੋਇਆ।
ਹੁਣ ਬੱਚੇ ਮਿਲਿਆ?
ਮੈਂ ਕੋਸ਼ਿਸ਼ ਹੈ, ਕੁਛ ਨਹੀਂ ਮਿਲਿਆ। ਪੁਲਿਸ ਵਾਲਿਆਂ ਨੂੰ FIR ਦਰਜ ਕਰਾਈ ਉੱਥੇ। ਅੱਜ ਵੀ ਬੰਦੇ ਗਏ, ਉਹ ਥਾਣੇ ਚੌਂਕੀ ਬੈਠੇ ਤੇ ਹਲੇ ਕੋਈ ਨਹੀਂ ਹੋ ਸਕਦਾ। ਉਹ RDF ਦੀ ਟੀਮ ਹੈ ਕੋਈ, ਠੀਕ, ਹਾਂ ਹਾਂਜੀ, ਉਹ ਥਾਣੇ ਵਾਲਿਆਂ ਕੰਟੈਕਟ ਕੇ ਆ ਕੀਤਾ, ਉਹ ਘੁੰਮਦੇ ਰਹਿੰਦੇ ਆ। ਤੇ ਹਾਂ, ਉਹਨਾਂ ਦਾ ਨੰਬਰ ਨਹੀਂ ਮਿਲਿਆ। ਉਹ ਲਾ ਕੇ ਨਾ ਉਹ ਮੋਹਰੇ ਅਗਨ ਬੋਰਡ ਜਾਂ ਕਿਸ਼ਤੀ 'ਚ ਉਹ ਸਰਵੇ ਕਰਦੇ ਆ, ਜਿਹੜੀ ਉਹ ਲਾਸ਼ ਬਰਾਮਦ ਦੀ ਚੱਕ ਕੇ ਰੱਖ ਲੈਂਦੇ ਆ। ਇਸ ਕਰਕੇ ਉਹਨਾਂ ਨਾਲ ਕੰਟੈਕਟ ਕਰਨਾ ਥਾਣੇ ਵਾਲਿਆਂ ਨੂੰ, ਔਰ ਰੋਜ਼ ਵੀ ਦੂਏ ਦਿਨ ਵੀ ਸਰਚ ਕਰਦੇ ਆ, ਰੋਜ਼ ਵੀ ਕਰਦੇ।
ਕਰਨ ਹੋਰ ਕਿੰਨੇ ਭੈਣ ਭਰਾ?
ਇੱਕ ਉਹਦੀ ਇੱਕੋ ਹੀ ਭਰਾ ਸੀ, ਇੱਕ ਉਹਦੀ ਸਿਸਟਰ ਹੈ, ਉਹ ਛੋਟੀ ਜਿਹੀ ਪੜ੍ਹਦੀ ਹੈ। ਇਹ ਵੱਡਾ ਪਲੱਸ 2 ਕਰਕੇ ਹਟਿਆ ਜੀ। ਹਾਂਜੀ, 6 ਦਿਨ ਪਹਿਲਾਂ ਉਹ ਸਰਟੀਫਿਕੇਟ ਲੈ ਕੇ ਆਇਆ ਆਪਣਾ ਪਲੱਸ 2 ਦਾ।
ਘਰ ਦੇ ਵਿੱਚੋਂ ਡੀਜੇ ਤੇ।
ਨਾਲ ਲੈ ਕੇ ਗਏ।
ਸੋਢੀ ਰਾਮ ਦੇ ਨਾਲ, ਉਹਦਾ ਬੇਟਾ ਹੈ ਸੋਢੀ ਰਾਮ,
ਉਹ ਵੀ ਲਾਉਂਦਾ ਇਕੱਠੇ ਹੀ ਗਏ।
ਇਕੱਠੇ ਗਏ।